ਮਤਲਬ ਇਹਦੀ ਸੁਣਵਾਈ ਹੋਈ ਜਾਵੇ, ਐਟਲੀਸਟ ਇਹ ਚੀਜ਼ਾਂ ਰਿਪੀਟ ਨਾ ਹੋਣ।
ਮੈਮ, ਜਿਹੜਾ ਇਹ ਤੁਸੀਂ ਕੰਪਲੇਂਟ ਦਿੱਤੀ ਸੀ, ਉਹ ਕੀ ਸੀ?
ਸਰ, ਕੱਲ੍ਹ ਇੱਕ ਨਸ਼ੇੜੀ ਇੱਥੇ ਸਾਡੇ ਓਟ ਸੈਂਟਰ ਹੈਗਾ, ਉੱਥੇ ਰੈਗੂਲਰਲੀ ਉਹ ਆਉਂਦਾ, ਉੱਥੇ ਉਹਦੀ ਆਈਡੀ ਵੀ ਬਣੀ ਹੋਈ ਹੈ। ਉਹ ਪਹਿਲਾਂ ਵੀ ਉਹ ਮੈਨੂੰ ਬਹੁਤ ਵਾਰ ਤੰਗ ਕਰ ਚੁੱਕਿਆ। ਦਸੰਬਰ 'ਚ ਵੀ ਮੇਰੇ ਨਾਲ ਸੇਮ ਇੰਸੀਡੈਂਸ ਹੋਇਆ ਸੀਗਾ। ਦਸੰਬਰ 'ਚ ਵੀ ਆ ਕੇ ਉਹਨੇ ਮੇਰਾ ਰੂਮ ਦੇ ਸ਼ਰੇਆਮ ਉਹਨੇ ਰੂਮ 'ਚ ਆ ਕੇ ਅੰਦਰੋਂ ਕੁੰਡੀ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਉਹ ਤਾਂ ਬਾਈ ਚਾਂਸ ਮੇਰੀ ਕੁੰਡੀ ਅੰਦਰੋਂ ਲੱਗਦੀ ਨਹੀਂ ਹੈਗੀ, ਉਹ ਟੈਕਨੀਕਲ ਐਰਰ ਹੈਗਾ ਆਲਰੇਡੀ, ਅਤੇ ਉਹ ਲੱਗੀ ਨਹੀਂ ਹੈਗੀ, ਤਾਂ ਉਸ ਦਿਨ ਤਾਂ ਮੈਂ ਬਚ ਗਈ ਹੈਗੀ। ਉਸ ਦਿਨ ਵੀ ਉਹਨੇ ਆ ਕੇ ਮੈਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਹੈ। ਅਤੇ ਉਹਦੇ ਬਾਅਦ ਕੱਲ੍ਹ ਫਿਰ ਉਹ ਸਵੇਰੇ ਮੇਰੇ ਕੋਲ ਆਉਂਦਾ ਅਤੇ ਜਿਵੇਂ ਮੈਂ ਨੋਰਮਲ ਆਪਣਾ 8, 8:30 ਵਜੇ ਆ ਕੇ ਆਪਣੇ OPD patient ਦੇਖਣੇ ਸਟਾਰਟ ਕੀਤੇ, ਉਹ ਸਵੇਰੇ ਸਵੇਰੇ ਆਇਆ, "ਮੈਨੂੰ ਨੀਂਦ ਦੀਆਂ ਦਵਾਈਆਂ ਲਿਖ ਕੇ ਦਿਓ।" ਮੈਂ ਕਿਹਾ, "ਮੈਂ ਨਹੀਂ ਲਿਖ ਸਕਦੀ, ਮੈਨੂੰ ਕੋਈ ਅਥਾਰਟੀ ਨਹੀਂ ਹੈਗੀ, ਤੁਸੀਂ 25 ਨੰਬਰ ਐਮਰਜੈਂਸੀ 'ਚ ਚਲੇ ਜਾਓ, ਉੱਥੇ ਜਾ ਕੇ ਤੁਸੀਂ ਲਿਖਵਾ ਲਓ।" ਮੈਂ ਬੜੇ ਆਰਾਮ ਨਾਲ ਗੱਲ ਕੀਤੀ। ਉਹਦੇ ਬਾਅਦ ਫਿਰ ਦੂਜੀ ਵਾਰ ਆਇਆ, "ਤੁਸੀਂ ਲਿਖ ਕੇ ਦਿਓ, ਤੁਸੀਂ ਲਿਖ ਕੇ ਦਿਓ, ਇੱਦਾਂ ਕਿੱਦਾਂ ਤੁਸੀਂ ਮਨਾ ਕਰ ਰਹੇ ਹੋ, ਇੱਦਾਂ ਕਿੱਦਾਂ ਮਨਾ ਕਰ ਰਹੇ ਹੋ?" ਮੇਰੇ ਕੋਲ ਪੇਸ਼ੈਂਟ ਸੀ, ਮੈਂ ਪੇਸ਼ੈਂਟ ਦੇਖ ਰਹੀ ਸੀ। ਉਹਨੇ ਵੀ ਉਹਨੂੰ ਕਿਹਾ ਕਿ ਤੂੰ ਦੂਜੀ ਜਗ੍ਹਾ ਚਲੇ ਜਾਣਾ, ਤੂੰ ਉੱਧਰ ਸਰ ਕੋਲ ਲਿਖਵਾ ਲਾ ਜਾ ਕੇ। ਉਹਨੇ ਵੀ ਉਹਨੂੰ, ਪੇਸ਼ੈਂਟ ਨੇ ਵੀ ਉਹਨਾਂ ਨੂੰ ਕਿਹਾ ਵੀ ਤੂੰ ਚਲਾ ਜਾ, ਹੈ ਨਾ, ਤਾਂ ਚਲੇ ਗਿਆ। ਤੀਜੀ ਵਾਰ ਜਦ ਮੇਰੇ ਕੋਲ ਕੋਈ ਵੀ ਨਹੀਂ ਸੀ, ਪੇਸ਼ੈਂਟ ਨਹੀਂ ਸੀ, ਨਾ ਬਾਹਰ ਕੋਈ ਮਰੀਜ਼ ਬੈਠਾ ਸੀ, ਤੀਜੀ ਵਾਰ "ਤੈਨੂੰ ਦੇਖ ਲੂੰਗਾ", 104 ਤੇ ਕਾਲ ਮਿਲਾਈ ਹੋਈ ਔਰ 104 ਤੇ ਕਾਲ ਮਿਲਾ ਕੇ ਮੈਨੂੰ ਧਮਕੀਆਂ ਦੇ ਰਿਹਾ, "ਮੈਂ ਦੇਖੋ ਤੁਹਾਡੀ ਕੰਪਲੇਂਟ ਕਰ ਰਿਹਾ, ਮੈਂ ਕੰਪਲੇਂਟ ਕਰ ਰਿਹਾ ਤੁਹਾਡੀ।" ਮਤਲਬ ਚੌਥੀ ਵਾਰ ਜਦ ਫਿਰ ਉਹਨੂੰ ਮੈਂ ਕਿਹਾ ਕਿ ਤੂੰ ਚਲੇ ਜਾ ਤੂੰ, ਮਤਲਬ ਮੈਂ ਬਾਹਰ ਵੀ ਜਾਣ ਲੱਗੀ, ਉਹ ਅੱਗੇ ਮੇਰੇ ਦਰਵਾਜ਼ੇ ਦੇ ਆ ਕੇ ਅੱਗੇ ਖੜ੍ਹ ਗਿਆ, ਮੈਨੂੰ ਬਾਹਰ ਵੀ ਨਹੀਂ ਨਿਕਲਣ ਦਿੱਤਾ। ਚੌਥੀ ਵਾਰ ਆ ਕੇ ਮੈਨੂੰ ਮੇਰੇ ਮੂੰਹ ਤੇ ਧਮਕੀ ਦੇਣੀ ਸ਼ੁਰੂ ਕਰਤੀ ਕਿ ਤੈਨੂੰ ਦੇਖ ਲੂੰਗਾ, ਤੂੰ ਇੱਥੋਂ ਹੀ ਲੰਘਦੀ ਹੈ ਨਾ, ਤੈਨੂੰ ਦੇਖ ਲੂੰਗਾ।
ਤੇ ਤੁਸੀਂ ਇਹਦੀ ਕੋਈ ਕੰਪਲੇਂਟ ਵੀ ਕੀਤੀ?
ਮੈਂ ਕੰਪਲੇਂਟ ਕੀਤੀ, ਮੈਂ ਉਸੇ ਟਾਈਮ ਪੁਲਿਸ ਸਟੇਸ਼ਨ ਕਾਲ ਕੀਤੀ ਹੈਗੀ ਹੈ। ਪੁਲਿਸ ਸਟੇਸ਼ਨ ਵੀ ਕੰਟਰੋਲ ਰੂਮ ਤੋਂ ਕਾਫੀ ਐਫਰਟ ਲਾਉਣ ਤੋਂ ਬਾਅਦ ਪੁਲਿਸ ਵਾਲੇ ਨੇ ਭੇਜਿਆ। ਉਹਨਾਂ ਨੇ ਆ ਕੇ ਉਹਨੂੰ ਪਹਿਲਾਂ ਵਰਬਲੀ ਕਿਹਾ ਕਿ ਤੂੰ ਚਲਾ ਜਾ। ਫਿਰ ਮੇਰੇ ਵੱਲੋਂ ਉੱਪਰੋਂ ਕੰਪਲੇਂਟ ਜ਼ਿਆਦਾ ਕਰਨ, DSP ਨੂੰ ਸਿੱਧੇ ਕੰਪਲੇਂਟ ਕਰਨ ਤੇ ਫਿਰ ਉਹ ਉਹਨੂੰ ਲੈ ਕੇ ਗਏ। ਲੈ ਕੇ ਵੀ ਹੁਣ ਸ਼ਾਮ ਨੂੰ ਉਹਦੀ ਬੇਲ ਕਰ ਦਿੱਤੀ ਗਈ ਤੇ ਉਹ ਅੱਜ ਸਵੇਰੇ ਫਿਰ ਤੋਂ ਇੱਥੇ ਹੀ ਘੁੰਮ ਰਿਹਾ ਸੀਗਾ। ਔਰ ਬਕਾਇਦਾ ਉਹ ਜਿਹੜਾ ਪੁਲਿਸ ਮੁਲਾਜ਼ਮ ਆਏ ਸੀਗੇ, ਉਹਨਾਂ ਦੇ ਸਾਹਮਣੇ ਮੋਟਰਸਾਈਕਲ ਤੇ ਬੈਠਾ ਮੈਨੂੰ ਧਮਕੀਆਂ ਦੇ ਰਿਹਾ ਸੀ, "ਕੋਈ ਨਹੀਂ, ਮੈਂ ਦੇਖ ਲੂੰਗਾ, ਕਰ ਲਓ, ਅੱਜ ਮੈਂ ਦੇਖਦਾ।" ਉਹ ਮਤਲਬ ਆਪਣੇ ਆਪ ਨੂੰ ਜਿਵੇਂ ਕਹਿ ਲਓ ਕਿ ਆਪਣੇ ਆਪ ਨੂੰ ਗ੍ਰਿਫਤਾਰ ਕਰਵਾਉਣ ਲਈ ਆਰਾਮ ਨਾਲ ਬੈਠਾ ਸੀ ਕਿ ਮਤਲਬ ਤੁਸੀਂ ਕਰ ਲਓ ਜੋ ਕੁਝ ਮਰਜ਼ੀ, ਮਤਲਬ ਹੀ ਵਾਜ਼ ਹੈਪੀ। ਮਤਲਬ ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਐਟਲੀਸਟ ਹੁਣ ਇੰਨੇ ਕੇਸਿਸ ਹੋ ਚੁੱਕੇ ਹੈ, at least female security, female staff ਨੂੰ ਵੀ, ਇੱਕ ਡਾਕਟਰ ਨੂੰ ਐਟਲੀਸਟ ਇੱਕ ਸਿਕਿਉਰਿਟੀ ਮਿਲਣੀ ਚਾਹੀਦੀ ਹੈ। We are coming so far from home ਕਿ ਹਾਂ, ਅਸੀਂ ਜਾ ਕੇ ਪੇਸ਼ੈਂਟ ਦੇਖਣੇ, ਮਰੀਜ਼ ਦੀ ਸੇਵਾ ਕਰਨ ਆ ਰਹੇ ਹਾਂ ਔਰ ਸਾਨੂੰ ਹੀ ਆ ਕੇ ਇੱਥੇ ਹਰਾਸਮੈਂਟ ਦਾ ਸਾਹਮਣਾ ਕਰਨਾ ਪੈ ਰਿਹਾ।
ਸਰ, ਇਹ ਜਿਹੜਾ ਮਾਮਲਾ ਹਸਪੀਟਲ ਤੋਂ ਆਇਆ ਸਰਕਾਰੀ ਤੋਂ, ਇਹ ਕੀ ਹੈ ਜੀ? ਇਹਦਾ ਅਸਲ ਜਿਹੜਾ ਮਾਮਲਾ, ਉਹਦੇ ਬਾਰੇ ਜਾਣਕਾਰੀ ਦਿਓ।
ਕੱਲ ਤਕਰੀਬਨ 10, 10:30, 11 ਵਜੇ ਦਾ ਟਾਈਮ ਸੀਗਾ ਤੇ ਸਾਨੂੰ ਕੰਟਰੋਲ ਰਾਹੀਂ ਇਨਫੋਰਮੇਸ਼ਨ ਹੋਈ ਸੀ ਕਿ ਡਾਕਟਰ ਮਨਦੀਪ ਕੌਰ ਜਿਹੜੇ ਨੇ ਸਿਵਲ ਹਸਪਤਾਲ ਬਲਾਚੌਰ ਵਿੱਚ ਆਪਣੀ ਡਿਊਟੀ ਕਰਦੇ ਆ ਤੇ ਜਿਨ੍ਹਾਂ ਦੇ ਕਮਰੇ ਵਿੱਚ ਔਨ ਡਿਊਟੀ ਜਾ ਕੇ ਕੋਈ ਬੰਦਾ ਜਿਹੜਾ ਆ ਐਡਿਕਟਡ ਟਾਈਪ ਬੰਦਾ ਉਹਨਾਂ ਨੂੰ ਡਿਸਟਰਬ ਕਰ ਰਿਹਾ, ਤੇ ਜਿਸ 'ਤੇ ਅਸੀਂ ਆਪਣਾ ਡਿਊਟੀ ਅਫਸਰ ਲੇਖਰਾਜ ਜਿਹੜਾ ਆ ਉਹਨਾਂ ਨੂੰ ਅਸੀਂ ਉੱਥੇ ਭੇਜਿਆ ਸੀ। ਡਿਊਟੀ ਅਫਸਰ ਨੂੰ ਉੱਥੇ ਨਾਲ ਲੇਡੀ ਕਾਂਸਟੇਬਲ ਨੂੰ ਭੇਜਿਆ ਸੀਗਾ ਤੇ ਜਿੱਥੇ ਉਹਨਾਂ ਨੇ ਕੁਛ ਉਸ ਵਿਅਕਤੀ ਦੇ ਖਿਲਾਫ ਇਤਰਾਜ਼ ਕੀਤਾ ਤੇ ਜਿਸ ਦਾ ਨਾਂ ਜਿਹੜਾ ਬਾਅਦ ਵਿੱਚ ਅਸੀਂ ਵੈਰੀਫਾਈ ਕੀਤਾ ਸੀ, ਉਹ ਪ੍ਰਵਿੰਦਰ ਕੁਮਾਰ ਉਰਫ ਗੋਲਡੀ, ਪੁੱਤਰ ਸਰਜੀਤ ਸਿੰਘ, ਰੋਲੂ ਕਲੋਨੀ ਬਲਾਚੌਰ ਦਾ ਰਹਿਣ ਵਾਲਾ ਸੀ। ਇਹ ਐਡਿਕਟਡ ਹੋਣ ਕਰਕੇ ਉੱਥੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਿਹੜੀ ਦਵਾਈ ਮਿਲਦੀ ਆ ਉੱਥੋਂ ਲੈਣ ਗਿਆ ਸੀ ਦਵਾਈ, ਤੇ ਉੱਥੇ ਇਹਨਾਂ ਦਾ ਕੁਛ ਉਹਦਾ ਹੋਰ ਉਹਨੂੰ ਕੋਈ ਨਿੱਜੀ ਪ੍ਰੋਬਲਮ ਸੀ, ਜਿਸ ਸੰਬੰਧੀ ਉਹਨੇ ਦੱਸਿਆ ਕਿ ਮੈਂ ਡਾਕਟਰ ਸਾਹਿਬ ਤੋਂ ਆਪਣੀ ਦਵਾਈ ਟਰੀਟਮੈਂਟ ਪਰਚੀ ਦੇ ਲਿਖਾਉਣ ਗਿਆ ਸੀਗਾ, ਪਰ ਉੱਥੇ ਇਹਨਾਂ ਦੀ ਕੋਈ ਦਵਾਈ ਲਿਖਾਉਣ ਪਿੱਛੇ ਆਪਸ ਵਿੱਚ ਕੋਈ ਤਕਰਾਰਬਾਜ਼ੀ ਹੋਈ ਤੇ ਉਹ ਬੰਦੇ ਨੂੰ ਅਸੀਂ ਨਾਲ ਲੈ ਆਏ ਸੀਗੇ। ਪਰ ਡਾਕਟਰ ਸਾਹਿਬ ਵੱਲੋਂ ਕੋਈ ਬਾਅਦ ਵਿੱਚ ਅਸੀਂ ਫੋਨ ਰਾਹੀਂ ਵੀ ਉਹਨਾਂ ਨੂੰ ਕੋਈ ਕੰਪਲੇਂਟਸ ਇਹਦੇ ਖਿਲਾਫ ਕਰਨ ਵਾਸਤੇ ਕਿਹਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਵਰਬਲੀ ਨੂੰ ਸਮਝਾਤਾ ਜਾਵੇ ਕਿ ਮੈਂ ਇਸ ਤਰ੍ਹਾਂ ਦੀ ਕੋਈ ਜਿਹੜੀ ਕਾਰਵਾਈ ਨਹੀਂ ਕਰਾਉਣੀ ਹੈਗੀ।
ਪਰ ਡਾਕਟਰ ਸਾਹਿਬ ਨੇ ਅੱਜ ਜਿਹੜੇ ਬਿਆਨ ਦਿੱਤੇ ਆ, ਉਹ ਪੁਲਿਸ ਦੇ ਖਿਲਾਫ ਵੀ ਦਿੱਤੇ ਆ ਤੇ ਪ੍ਰਸ਼ਾਸਨ ਨੂੰ ਜਾਣੀ ਕਿ ਜਗਾਉਣ ਦੀ ਕੋਸ਼ਿਸ਼ ਕੀਤੀ ਹੈ।
ਉਸ ਦਾ ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਪੁਲਿਸ ਨੇ ਕਾਰਵਾਈ ਕੀਤੀ ਆ, ਉਹ ਚਾਹੁੰਦੇ ਵੀ ਉਸ 'ਤੇ ਹੋਰ ਵੀ ਮਾਮਲੇ ਦਰਜ ਹੋਣ, ਕਿਉਂਕਿ ਛੇੜਛਾੜ ਦੇ ਮਾਮਲੇ ਦਰਜ ਹੋਣ, ਹੋਰ ਵੀ ਮਾਮਲੇ ਦਰਜ ਹੋਣ।
ਜੋ ਉਸ ਤੱਕ ਉਸ ਸਮੇਂ ਦਾ ਇੱਕ ਇਸ਼ੂ ਸੀ ਜਾਂ ਸਾਡੇ ਧਿਆਨ 'ਚ ਆਇਆ, ਉਹਦੇ ਸੰਬੰਧੀ ਅਸੀਂ ਆਪਣੇ ਤੌਰ 'ਤੇ ਕਿ ਲਾਅ ਐਂਡ ਆਰਡਰ ਨੂੰ ਔਰ ਹੁਣ ਹੋਰ ਕੋਈ ਉੱਥੇ ਦੀ ਪ੍ਰੋਬਲਮ ਨਾ ਹੋਵੇ, ਤੇ ਇਸ ਕਰਕੇ ਉਹਦੇ ਖਿਲਾਫ ਅਸੀਂ ਦੋਸ਼ੀ ਦੇ ਖਿਲਾਫ ਆਪਣੇ ਤੌਰ 'ਤੇ ਪ੍ਰੀਵੈਂਟਿਵ ਐਕਸ਼ਨ ਕਰਕੇ ਉਹਨੂੰ ਤੁਰੰਤ ਜਿਹੜਾ ਐਸਡੀਐਮ ਸਾਹਿਬ ਦੇ ਕੋਰਟ 'ਚ ਪੇਸ਼ ਕੀਤਾ, ਜਿੱਥੇ ਉਹਨੂੰ ਐਸਡੀਐਮ ਸਾਹਿਬ ਵੱਲੋਂ ਉਹਦੇ ਵਕੀਲ ਵੱਲੋਂ ਕੋਈ ਪੇਸ਼ ਕਰਨ 'ਤੇ ਉਹਨੂੰ ਬੇਲ 'ਤੇ ਰਿਲੀਜ਼ ਕਰਤਾ ਸੀ। ਬਟ ਇਹ ਆ ਵੀ ਜੇ ਡਾਕਟਰ ਸਾਹਿਬ ਉਸ ਤੋਂ ਐਕਸਟਰਾ ਉਹ ਆਪਣੇ ਖਤਰੇ ਬਾਰੇ ਜਾਂ ਕੋਈ ਉਹਨਾਂ ਨਾਲ ਕੋਈ ਮਿਸਬਿਹੇਵ ਹੋਣ ਨੇ ਕੰਪਲੇਂਟ ਦਿੱਤੀ ਆ, ਦਿੰਦੇ ਤਾਂ ਅਸੀਂ ਉਸ 'ਤੇ ਬਣਦੀ ਕਾਰਵਾਈ ਕਰਦੀ, ਜਿਸ ਨੂੰ ਵੈਰੀਫਾਈ ਕਰਨ ਲਈ ਅੱਜ ਮੈਂ ਖੁਦ ਸਿਵਲ ਹਸਪਤਾਲ ਉਹਨਾਂ ਨੂੰ ਜਾ ਕੇ ਚੈਂਬਰ 'ਚ ਮਿਲਿਆ ਤੇ ਜਿਨ੍ਹਾਂ ਨੇ ਫਿਰ ਉਹੀ ਕੱਲ੍ਹ ਵਾਲੀ ਗੱਲ ਨੂੰ ਦੁਹਰਾਇਆ ਸੀ, ਪਰ ਆਪਣੇ ਤੌਰ 'ਤੇ ਕੋਈ ਲਿਖਤੀ ਕੰਪਲੇਂਟ ਨਹੀਂ ਦਿੱਤੀ। ਤੇ ਅਸੀਂ ਉਹਨਾਂ ਨੂੰ, ਮੈਂ ਲੇਡੀ ਕਾਂਸਟੇਬਲ ਵੀ ਨਾਲ ਲੈ ਗਿਆ ਸੀਗਾ ਕਿ ਉਹ ਆਪਣੀ ਕੋਈ ਲਿਖਤੀ ਸਟੇਟਮੈਂਟ ਦੇਣੀ ਚਾਹੁੰਦੇ ਆ ਤਾਂ ਉਹ ਦੇ ਸਕਦੇ ਆ, ਪਰ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਸਟੇਟਮੈਂਟ ਨਹੀਂ ਦਿੱਤੀ ਔਰ ਲਾਸਟ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ ਕਿ ਮੈਂ ਇਸ ਇਸ਼ੂ ਬਾਰੇ ਐਸਐਮਓ ਸਾਹਿਬ ਨੂੰ ਪਤਾ ਹੈ ਤੇ ਮੈਂ ਉਹਨਾਂ ਦੇ ਧਿਆਨ 'ਚ ਲਿਆਂਦਾ ਹੈ ਤੇ ਉਹ ਉਹੀ ਅੱਗੇ ਜੋ ਵੀ ਹੈ ਕਾਰਵਾਈ ਉਹ ਕਰਨਗੇ।
ਸਰ,
ਤੇ ਉਸ ਤੋਂ ਬਾਅਦ ਮੈਂ ਐਸਐਮਓ ਸਾਹਿਬ ਨੂੰ ਮਿਲਿਆ ਜਾ ਕੇ, ਐਸਐਮਓ ਸਾਹਿਬ ਨੇ ਵੀ ਇਸੇ ਸਫਾਈ ਦੇ ਵਿੱਚ ਕਿਹਾ ਕਿ ਜੇਕਰ ਉਹ ਡਾਕਟਰ ਸਾਹਿਬ ਨੂੰ ਕੋਈ ਕੰਪਲੇਂਟ ਆ ਤਾਂ ਮੈਨੂੰ ਦੇਣਗੇ ਤਾਂ ਮੈਂ ਉਹ ਅੱਗੇ ਫਾਰਵਰਡ ਕਰਕੇ ਇਸ ਦੋਸ਼ੀ ਦੇ ਖਿਲਾਫ ਜੋ ਵੀ ਕੰਪਲੇਂਟ ਉਹਦੇ ਸੰਬੰਧੀ ਅਸੀਂ ਬਣਦੀ ਕਾਰਵਾਈ ਕਰਾਂਗੇ।
ਸਰ, ਤੁਸੀਂ ਕੱਲ੍ਹ ਉਹਦੇ ਖਿਲਾਫ ਕਾਰਵਾਈ ਕੀਤੀ ਆ, ਉਹ ਜਿਹਦੇ ਡਾਕਟਰ ਨੇ ਕਿਹਾ, ਫਿਰ ਪਰ ਅੱਜ ਉਹ ਡਾਕਟਰ ਸਾਹਿਬ ਦਾ ਇਹ ਕਹਿਣਾ ਵੀ ਉਹ ਬੰਦਾ ਜਿਹੜਾ ਹੈਗਾ ਅੱਜ ਫੇਰ ਆ ਕੇ ਉੱਥੇ ਪਰੇਸ਼ਾਨ ਕਰ ਰਿਹਾ ਉਹਨੂੰ।
ਦੇਖੋ, ਉਹਨਾਂ ਦੇ ਚੈਂਬਰ 'ਚ ਮੈਂ ਆਪ ਖੁਦ ਗਿਆ, ਚੈਂਬਰ 'ਚ ਨਹੀਂ ਗਿਆ ਉਹ, ਪਰ ਉਹ ਐਡਿਕਟਡ ਹੈਗਾ ਅਤੇ ਬਾਹਰ ਉਹਨਾਂ ਦਾ ਸੈਂਟਰ ਦੇ ਵਿੱਚੋਂ ਉਹ ਦਵਾਈ ਦਵੂਈ ਮੇਰਾ ਖਿਆਲ ਲੈਣ ਗਿਆ। ਪਰ ਮੈਂ ਡਾਕਟਰ ਸਾਹਿਬ ਦੇ ਕਹਿਣ 'ਤੇ ਫਿਰ ਉੱਥੇ ਸਾਰੇ ਆਊਟ ਸੈਂਟਰ ਜਾ ਕੇ ਚੈੱਕ ਕੀਤਾ, ਪਰ ਮੈਨੂੰ ਨਹੀਂ ਮਿਲਿਆ ਕਿਤੇ ਵੀ। ਉਹ ਬੰਦਾ ਸਿਵਲ ਹਸਪਤਾਲ 'ਚ ਮੈਨੂੰ ਨਜ਼ਰ ਨਹੀਂ ਆਇਆ ਹੈਗਾ। ਬਟ ਇਹ ਆ ਵੀ ਜੇਕਰ ਲੱਗਦਾ ਡਾਕਟਰ ਸਾਹਿਬ ਨੂੰ ਕਿ ਉਹ ਦੁਬਾਰਾ ਕਰ ਸਕਦਾ, ਤੇ ਜੋ ਵੀ ਉਹ ਆਪਣੇ ਸਾਨੂੰ ਅਪਰੋਚ ਕਰਨਗੇ, ਆਪਣੇ SMO ਸਾਹਿਬ ਦੇ ਰਾਹੀਂ ਕਰਨ ਜਾਂ ਉਹ ਆਪਣੇ ਤੌਰ 'ਤੇ ਨਿੱਜੀ ਤੌਰ 'ਤੇ ਕਰਨ, ਤਾਂ ਅਸੀਂ ਬਣਦਾ ਉਸ ਵੇਲੇ ਤੁਰੰਤ ਐਕਸ਼ਨ ਲਵਾਂਗੇ ਉਹਦੇ।